ਤੇਥੋਂ ਸੱਜਣਾ ਦੂਰ ਮੈਂ ਹੋ ਕੇ ਇੱਕ ਰੁੱਖ ਜਿਹਾ ਬਣ ਜਾਵਾਂ, ਤੂੰ ਮਾਣੇ ਠੰਡੜੀ ਛਾਂ ਮੇਰੀ ਤੇ ਮੈਂ ਤੈਨੂੰ ਗੋਦ ਸੁਲਾਵਾਂ। ਤੂੰ ਝੂਟੇ ਪੀਂਘ ਮੇਰੇ ਤੇ, ਮੈਂ ਫਿਰ ਕੋਈ ਗੀਤ ਸੁਣਾਵਾਂ, ਜਦ ਆਵੇ ਕੋਈ ਹਵਾ ਦਾ ਬੁੱਲਾ ਤੇ ਮੈਂ ਆਪਣੇ ਫੁੱਲ ਬਰਸਾਵਾਂ। ਤੇਥੋਂ ਸੱਜਣਾ ਦੂਰ ਮੈਂ ਹੋ ਕੇ ਵਿੱਚ ਅੰਬਰਾਂ ਤਾਰਾ ਬਣ ਜਾਵਾਂ, ਹਰ ਰੋਜ਼ ਸ਼ਾਮ ਸੁਨਹਿਰੀ ਤੈਨੂੰ ਦੇਖਾਂ ਤੇ ਤੱਕਦਾ ਜਾਵਾਂ। ਮੈਂ ਟੁੱਟਾਂ, ਤੂੰ ਮੁਰਾਦ ਕੋਈ ਮੰਗੇ ਤੇ ਮੈਂ ਪੂਰੀ ਕਰਦਾ ਜਾਵਾਂ। ਤੇਥੋਂ ਸੱਜਣਾ ਦੂਰ ਮੈਂ ਹੋ ਕੇ ਇੱਕ ਪੱਥਰ ਮੈਂ ਬਣ ਜਾਵਾਂ, ਤੂੰ ਪੀਸ ਬਣਾਵੇਂ ਸੁਰਮਾ ਮੇਰਾ, ਤੇਰੇ ਨੈਣਾਂ ਦੇ ਵਿੱਚ ਸਜ ਜਾਵਾਂ।
ਸਹੀ ਹੈ ਜੀ।
ਇਸ ਦੁਨੀਆ ਦੀ ਨਜ਼ਰ ਬੁਰੀ ਏ, ਤੂੰ ਲਾ ਟਿੱਕਾ, ਤੈਨੂੰ ਨਜ਼ਰਾਂ ਤੋਂ ਬਚਾਵਾਂ। ਤੇਥੋਂ ਸੱਜਣਾ ਦੂਰ ਮੈਂ ਹੋ ਕੇ ਇੱਕ ਬਣਾਂ ਤੇਰਾ ਦੀਪ ਓ ਸੱਜਣਾ, ਤੇਰੇ ਹਰ ਰਾਹ ਨੂੰ ਰੁਸ਼ਨਾਵਾਂ। ਜੋ ਤੂੰ ਚਾਹਵੇਂ ਮੈਨੂੰ ਉਹ ਵੀ ਦੱਸੀਂ, ਮੈਂ ਉਹ ਵੀ ਕਰਨਾ ਚਾਹਵਾਂ। ਬਲਦਾ ਰਹਾਂ ਤੇਰੀ ਉਡੀਕ 'ਚ ਸੱਜਣਾ, ਜਾਂ ਤੈਨੂੰ ਹਰ ਜਨਮ ਵਿੱਚ ਪਾਵਾਂ। ਤੇਥੋਂ ਸੱਜਣਾ ਦੂਰ ਮੈਂ ਹੋ ਕੇ, ਤੇਥੋਂ ਸੱਜਣਾ ਦੂਰ ਮੈਂ ਹੋ ਕੇ।
ਬਹੁਤ ਸੋਹਣਾ ਜੀ, ਬਹੁਤ ਸੋਹਣਾ।
ਸ਼ੁਕਰੀਆ।